Dera Sacha Sauda ਗੁਰਮੀਤ ਬਾਬਾ ਰਾਮ ਰਹੀਮ ਦੇ ਡੇਰੇ ਦੇ ਪ੍ਰਬੰਧਕਾਂ ਚੋਂ ਜਾਂ ਜਿਹੜੇ ਮੇਨ ਬੰਦੇ ਨੇ, ਉਹਨਾਂ ਦੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ, ਸਿਆਸੀ ਯਾਰੀਆਂ ਕਹਿ ਲਓ, ਸਿਆਸੀ ਕਮਿਟਮੈਂਟ ਕਹਿ ਲਓ, ਉਹ ਡਿਵੈਲਪ ਹੋ ਗਈਆਂ। ਕੋਈ ਕਾਂਗਰਸ ਨਾਲ ਰਲ ਗਿਆ, ਕੋਈ ਬੀਜੇਪੀ ਨਾਲ ਰਲ ਗਿਆ, ਕੋਈ ਅਕਾਲੀ ਦਲ ਨਾਲ ਰਲ ਗਿਆ। ਉਹਨਾਂ ਦੀਆਂ ਪਰਸਨਲ ਇਕੁਏਸ਼ਨਸ ਡਿਵੈਲਪ ਹੋ ਗਈਆਂ ਵੱਖਰੀਆਂ ਵੱਖਰੀਆਂ ਪਾਰਟੀ ਦੀਆਂ ਲੀਡਰਸ਼ਿਪ ਨਾਲ। ਹੁਣ ਓਨਾ ਮਾਇਨੇ ਨਹੀਂ ਰੱਖਦੇ ਜੀ। ਇਹਨਾਂ ਦੇ ਡੇਰੇ ਦੇ ਫਾਲੋਅਰ ਨਾਰਾਜ਼ ਨੇ, ਚਾਹੇ ਫਰਲੋ ਮਿਲੀ ਜਾਂਦੀ ਆ ਰਾਮ ਰਹੀਮ ਨੂੰ, ਬਹੁਤ ਵੀਆਈਪੀ ਟਰੀਟਮੈਂਟ ਮਿਲਦਾ ਸੁਨਾਰੀਆ ਜੇਲ੍ਹ 'ਚ ਜੋ ਵੀ ਆ, ਪਰ ਸਜ਼ਾ ਤੁਹਾਨੂੰ ਬੀਜੇਪੀ ਦੀ ਰਾਜ 'ਚ ਹੀ ਹੋਈ ਜੀ।
ਕਿਸ ਤਰ੍ਹਾਂ ਦੇਖਦੇ ਹੋ Malwa ਏ ਦੇ ਵਿੱਚ ਜਿਵੇਂ Dera Sacha Sauda ਦਾ ਵੱਡਾ ਆਧਾਰ ਹੈ, ਲੋਕ ਸਭਾ ਚੋਣਾਂ ਨੂੰ ਲੈ ਕੇ ਕਿਹੋ ਜਿਹਾ ਤੁਹਾਨੂੰ ਲੱਗਦਾ ਮਾਹੌਲ ਰਹੂਗਾ, ਜਿਸ ਤਰ੍ਹਾਂ ਰਾਜਨੀਤਿਕ ਵਿੰਗ ਤਾਂ ਇਹਨਾਂ ਨੇ ਭੰਗ ਕਰ ਦਿੱਤਾ ਗਿਆ ਹੈਗਾ?
ਜੀ ਦੇਖੋ, ਕਿਸੇ ਵੇਲੇ ਇਹਨਾਂ ਦਾ ਬੜਾ ਦਬਦਬਾ ਸੀਗਾ ਸਿਆਸੀ ਤੌਰ 'ਤੇ, ਇਹਨਾਂ ਦੇ ਪਿੱਛੇ ਵੋਟ ਬੈਂਕ ਵੀ ਸੀਗਾ। Dera Sacha Sauda ਗੁਰਮੀਤ ਬਾਬਾ ਰਾਮ ਰਹੀਮ ਦੇ ਫਾਲੋਅਰ ਜਿਹੜੇ ਸੀਗੇ, ਇਹ ਇੱਕ ਇਹਨਾਂ ਦਾ ਅੰਦਰੋਂ ਹੁਕਮਨਾਮਾ ਇਸ਼ੂ ਹੁੰਦਾ ਹੁੰਦਾ ਸੀ, ਪੋਲੀਟੀਕਲ ਵਿੰਗ ਅੱਗੇ ਕੈਰੀ ਕਰਦਾ ਸੀ ਅਤੇ ਹਰੇਕ ਆਪਦੇ ਡਿਵੋਟੀ ਤਾਈਂ ਜਾਂ ਜੋ ਵੀ ਇਹਨਾਂ ਦੇ ਡੇਰੇ ਦੇ ਫਾਲੋਅਰ ਨੇ ਉਹਨਾਂ 'ਤੇ ਪਹੁੰਚਾਉਂਦਾ ਹੁੰਦਾ ਸੀ। ਪਰ ਸਿਸਟਮ ਇਹ ਪਿੱਛੇ ਜੇ ਖਰਾਬ ਹੋ ਗਿਆ। ਕਿਉਂ ਖਰਾਬ ਹੋ ਗਿਆ? ਇਹਨਾਂ ਦੀਆਂ ਜਿਹੜੀਆਂ ਡੇਰੇ ਦੇ ਪ੍ਰਬੰਧਕਾਂ ਚੋਂ ਜਾਂ ਜਿਹੜੇ ਮੇਨ ਬੰਦੇ ਨੇ, ਉਹਨਾਂ ਦੀਆਂ ਆਪਦੀਆਂ ਪੋਲੀਟੀਕਲ ਐਫੀਲੀਏਸ਼ਨਸ, ਸਿਆਸੀ ਯਾਰੀਆਂ ਕਹਿ ਲਓ, ਸਿਆਸੀ ਕਮਿਟਮੈਂਟ ਕਹਿ ਲਓ, ਉਹ ਡਿਵੈਲਪ ਹੋ ਗਈਆਂ। ਕੋਈ ਕਾਂਗਰਸ ਨਾਲ ਰਲ ਗਿਆ, ਕੋਈ ਬੀਜੇਪੀ ਨਾਲ ਰਲ ਗਿਆ, ਕੋਈ ਅਕਾਲੀ ਦਲ ਨਾਲ ਰਲ ਗਿਆ। ਉਹਨਾਂ ਦੀਆਂ ਪਰਸਨਲ ਇਕੁਏਸ਼ਨਸ ਡਿਵੈਲਪ ਹੋ ਗਈਆਂ ਵੱਖਰੀਆਂ ਵੱਖਰੀਆਂ ਪਾਰਟੀ ਦੀਆਂ ਲੀਡਰਸ਼ਿਪ ਨਾਲ। ਹੁਣ ਓਨਾ ਮਾਇਨੇ ਨਹੀਂ ਰੱਖਦੇ। ਹੁਣ ਇਹਨਾਂ ਦੀ ਵੋਟ ਸਪਲਿਟ ਹੁੰਦੀ ਆ। ਠੀਕ ਹੈ, ਡੇਰਾ ਖੁੱਲ੍ਹੇ ਤੌਰ 'ਤੇ ਨਹੀਂ ਅਪੀਲ ਕਰਦਾ, ਜੇ ਅੰਦਰੋਂ ਵੀ ਅਪੀਲ ਕਰਦਾ ਤਾਂ ਉਹੀ ਗੱਲ, ਇਹਨਾਂ ਨੂੰ ਪਤਾ ਵੀ ਬਟਨ ਦੱਬਣ ਲੱਗਿਆ ਕਿਸੇ ਨੂੰ ਕੀ ਪਤਾ ਲੱਗਦਾ ਵੀ ਕਿੱਥੇ ਵੋਟ ਪਾਉਣੀ ਆ, ਉਹ ਕਹਿ ਦਿੰਦੇ। ਦੂਜੀ ਗੱਲ, ਬੀਜੇਪੀ ਨਾਲ ਥੋੜ੍ਹੀ ਜਿਹੀ ਇਹਨਾਂ ਦੇ ਡੇਰੇ ਦੇ ਫਾਲੋਅਰ ਨਾਰਾਜ਼ ਨੇ, ਚਾਹੇ ਫਰਲੋ ਮਿਲੀ ਜਾਂਦੀ ਆ ਰਾਮ ਰਹੀਮ ਨੂੰ, ਬਹੁਤ ਵੀਆਈਪੀ ਟਰੀਟਮੈਂਟ ਮਿਲਦਾ ਸੁਨਾਰੀਆ ਜੇਲ੍ਹ 'ਚ ਜੋ ਵੀ ਆ, ਪਰ ਸਜ਼ਾ ਤੁਹਾਨੂੰ ਬੀਜੇਪੀ ਦੀ ਰਾਜ 'ਚ ਹੀ ਹੋਈ ਨਾ। ਇਹ ਨਾ ਕਿਤੇ ਨਾ ਕਿਤੇ ਇਹਨਾਂ ਦੇ ਦਿਮਾਗ ਦੇ ਵਿੱਚ ਇਹ ਗੱਲ ਹੈਗੀ ਵੀ ਬੀਜੇਪੀ ਡਬਲ ਗੇਮ ਖੇਡਦੀ ਆ ਸਾਡੇ ਨਾਲ। ਇੱਕ ਪਾਸੇ ਸਾਡਾ ਬਾਬਾ ਅੰਦਰ ਕਰ ਰੱਖਿਆ, ਇੱਕ ਪਾਸੇ ਉਹਨੂੰ ਸਾਨੂੰ ਇਹ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਵੀ ਅਸੀਂ ਤਾਂ ਤੁਹਾਡੇ ਬਾਬੇ ਦੇ ਹਮਾਇਤੀ ਬਹੁਤ ਆ। ਐਸ ਕਰਕੇ ਡੇਰੇ ਦੀਆਂ ਵੋਟਾਂ ਦਾ ਜਿਹੜਾ ਪ੍ਰਭਾਵ ਆ ਓਨਾ ਨਹੀਂ ਰਿਹਾ। ਪ੍ਰਭਾਵ ਹੈਗਾ ਪਰ ਓਨਾ ਨਹੀਂ ਰਿਹਾ ਜਿੰਨੀ ਕੁ ਕੋਈ ਪਾਰਟੀ ਦੇ ਹੱਕ 'ਚ ਆਪਦਾ ਫਤਵਾ ਇਸ਼ੂ ਕਰਨਗੇ ਵੀ ਪਾਓ, ਓਨਾ ਕੁ ਇਹਨਾਂ ਦੇ ਜਿਹੜੇ ਸਿਆਸੀ ਬੰਦੇ ਨੇ ਜਾਂ ਪ੍ਰਬੰਧਕ ਨੇ ਜਾਂ ਮੋਹਤਬਰ ਨੇ, ਉਹਨਾਂ ਦੀਆਂ ਦੂਜੀਆਂ ਪਾਰਟੀਆਂ ਦੇ ਨਾਲ ਲੀਡਰਸ਼ਿਪ ਨਾਲ ਇਕੁਏਸ਼ਨ ਡਿਵੈਲਪ ਹੋਈ ਵੀ ਆ, ਓਨੀ ਕੁ ਵੋਟ ਉੱਧਰ ਪੈ ਜੂਗੀ। ਇਸ ਕਰਕੇ ਨਤੀਜਿਆਂ 'ਤੇ ਕੋਈ ਅਸਰ ਨਹੀਂ ਪਾਉਂਦਾ ਇਹ।